SSP ਨਾਨਕ ਸਾਹਿਬ ਨੂੰ ਤੇ ਚਾਰ ਗੁੰਡਿਆਂ ਦਾ ਨਾਮ ਲੈਂਦੇ ਹੋਏ ਸ਼ਰਮ ਨਹੀਂ, ਉਹਨਾਂ ਨੂੰ ਪ੍ਰੋਬਲਮ ਹੋ ਰਹੀ ਸੀਗੀ, ਡਰ ਰਹੇ ਸੀਗੇ। DG ਸਾਹਿਬ ਨੇ ਕਿਹਾ ਇਨਸੀਡੈਂਟ, ਉਹਨਾਂ ਨੇ ਚਾਰ SHO ਦੇ ਨਾਮ ਨਹੀਂ ਲਏ।
ਪਟਿਆਲੇ ਦੇ ਵਿੱਚ ਜੋ ਕਰਨਲ ਦੇ ਨਾਲ, ਫੌਜ ਦੇ ਕਰਨਲ ਦੇ ਨਾਲ ਜੋ ਪੁਲਿਸ ਨੇ ਕੀਤਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਉਹ ਤੁਹਾਨੂੰ ਰੋਂਗਟੇ ਖੜ੍ਹੇ ਕਰਨ ਵਾਲੀਆਂ ਵੀਡੀਓ ਸੁਣਾਉਣੇ ਆ। ਇੱਕ ਹੋਰ ਜਿਹੜਾ ਕਿ ਫੌਜ ਦੇ ਨਾਲ ਧੱਕਾ ਹੋ ਰਿਹਾ, ਕੌਣ ਕਰ ਰਿਹਾ? ਪੰਜਾਬ ਪੁਲਿਸ ਕਰ ਰਹੀ ਆ। ਤੇ ਰੋ ਰੋ ਕੇ ਨੌਜਵਾਨ ਦੁਹਾਈਆਂ ਦੇ ਰਿਹਾ ਕਿ ਅਸੀਂ ਕਿੱਧਰ ਜਾਈਏ, ਅਸੀਂ ਦੋਵੇਂ ਭਰਾ ਫੌਜ ਦੇ ਵਿੱਚ ਆ। ਤੁਹਾਨੂੰ ਕਰਨਲ ਦੀ ਪਤਨੀ ਦਾ ਵੀ ਬਿਆਨ ਸੁਣਾਉਣੇ ਆ। ਤੇ ਅੱਜ ਜਿਹੜਾ ਭਗਵੰਤ ਮਾਨ ਨੂੰ ਮਿਲਣਾ, ਇਹਦੇ ਉੱਤੇ ਬੜੀ ਵੱਡੀ ਚਰਚਾ ਗਈ ਜਿਹੜੀ ਕਿ ਭਗਵੰਤ ਮਾਨ ਕੀ ਕਰਨਲ ਪਰਿਵਾਰ ਦੀ ਪਤਨੀ ਨੂੰ ਕੀ ਇਨਸਾਫ ਦਾ ਜਿਹੜਾ ਕਿ ਤੁਹਾਨੂੰ ਲੱਗਦਾ ਕਿ ਇਨਸਾਫ ਦੇ ਦੇਣਗੇ? ਇਹ ਸਭ ਤੋਂ ਵੱਡਾ ਮੁੱਦਾ ਗਾ ਜੋ ਅੱਜ ਪੰਜਾਬ ਦੇ ਹਾਲਾਤ ਨੇ, ਜੋ ਪੰਜਾਬ ਦੇ ਵਿੱਚ ਅੱਜ ਹੋ ਰਿਹਾ ਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿੱਤ ਆਪਾਂ ਦੇਖਦੇ ਹਾਂ ਕਿ ਕਾਫੀ ਲੰਬੇ ਸਮੇਂ ਤੋਂ ਅੱਜ 13 ਤਰੀਕ ਦਾ ਜਿਹੜਾ ਮੁੱਦਾ ਭਖਿਆ ਗਾ, ਜਿਹੜਾ ਕਰਨਲ ਪਰਿਵਾਰ ਦੇ ਨਾਲ ਕੁੱਟਮਾਰ ਹੋਈ ਆ ਪਿਓ ਪੁੱਤ ਦੇ ਨਾਲ, ਉਹ ਸਭ ਦੇ ਤੁਹਾਡੇ ਜ਼ਰੀਏ ਅਸੀਂ ਰੋਜ਼ ਕੋਈ ਨਾ ਕੋਈ ਵੀਡੀਓ ਜਿਹੜੀ ਰੱਖਦੇ ਹਾਂ। ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਹੋਰ ਸੁਣਾ ਦੇਵਾਂ ਤੇ ਫਿਰ ਕਰਨਲ ਪਰਿਵਾਰ ਦੇ ਮਾਮਲੇ ਦੇ ਵਿੱਚ ਕੀ ਵੱਡਾ ਅਪਡੇਟ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਅੱਜ ਕਰਨਲ ਸਾਹਿਬ ਦੀ ਜਿਹੜੀ ਪਤਨੀ ਆ, ਉਹ CM Bhagwant Mann ਨੂੰ ਮਿਲਣ ਜਾ ਰਹੇ ਆ। ਉਹਦੇ ਬਾਬਤ ਵੀ ਗੱਲਬਾਤ ਕਰਾਂਗੇ ਕਿ ਕੀ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਇਨਸਾਫ ਦਿਵਾਊਗਾ ਜਾਂ ਫਿਰ ਪੁਲਿਸ ਵਾਲਿਆਂ ਦੀ ਪਿੱਠ ਹੀ ਥਾਪੜੂਗਾ? ਤੁਹਾਨੂੰ ਕਿਵੇਂ ਲੱਗਦਾ, ਇਹ ਤੇ ਵੀ ਕਮੈਂਟ ਜਿਹੜੇ ਜ਼ਰੂਰ ਕਰਨੇ ਆ। ਤੇ ਦੂਸਰੀ ਕਿ ਅਜੇ ਮਾਮਲਾ ਕਰਨਲ ਦਾ ਜਿਹੜਾ ਠੰਡਾ ਨਹੀਂ ਹੋਇਆ, ਇੱਕ ਫੌਜੀ ਪਰਿਵਾਰ ਹੋਰ ਸਾਹਮਣੇ ਆ ਕੇ ਜਿਹੜਾ ਉਹ ਰੋ ਰਿਹਾ ਤੇ ਬੜਾ ਦੁੱਖ ਲੱਗਦਾ ਯਾਰ, ਜਦੋਂ ਇਹੋ ਜਿਹੀਆਂ ਅਸੀਂ ਰੋਜ਼ ਵੀਡੀਓ ਸੁਣਦੇ ਹਾਂ, ਖਬਰਾਂ ਸੁਣਦੇ ਹਾਂ ਜਾਂ ਇੱਧਰੋਂ ਉੱਧਰੋਂ ਸਾਨੂੰ ਮਿਲਦੀਆਂ ਨੇ, ਉਹ ਤੁਹਾਡੇ ਤੱਕ ਅਸੀਂ ਰੱਖਦੇ ਹਾਂ। ਤੇ ਤੁਸੀਂ ਸਾਡੀ ਆਵਾਜ਼ ਆ ਜਿਹੜੀ ਉਹ ਸਰਕਾਰਾਂ ਤੱਕ ਪਹੁੰਚਾਉਂਦੇ ਹੋ, ਪ੍ਰਸ਼ਾਸਨ ਤੱਕ ਪਹੁੰਚਾਉਂਦੇ ਹੋ ਤੇ ਗੌਰਮੈਂਟ ਤੱਕ ਜਿਹੜੀਆਂ ਆਵਾਜ਼ਾਂ ਨੇ ਉਹ ਚਲੀਆਂ ਜਾਂਦੀਆਂ ਨੇ, ਕਿਉਂਕਿ ਤੁਹਾਡੇ ਸਦਕਾ ਹੀ ਜਿਹੜੀ ਤੁਹਾਡੇ ਜੇ ਤੁਸੀਂ ਸ਼ੇਅਰ ਕਰਦੇ ਹੋ ਵੀਡੀਓ ਨੂੰ, ਕਮੈਂਟ ਕਰਦੇ ਹੋ, ਸੁਝਾਅ ਵੀ ਮਿਲਦੇ ਆ ਤੁਹਾਡੇ ਤੋਂ ਤੇ ਤੁਹਾਡੇ ਤੋਂ ਬੜਾ ਕੁਝ ਸਿੱਖਣ ਨੂੰ ਵੀ ਮਿਲਦਾ। ਤੇ ਕਿਉਂਕਿ ਤੁਸੀਂ ਹਰ ਇੱਕ ਦੇ ਬੰਦੇ ਦਾ ਵਿਚਾਰ, ਅਧਿਕਾਰ ਹਰ ਇੱਕ ਦੇ ਵੱਖੋ ਵੱਖਰੇ ਹੁੰਦੇ ਆ, ਹਰ ਇੱਕ ਦਾ ਸੋਚਣਾ ਲਹਿਜਾ ਵੱਖਰਾ ਹੁੰਦਾ ਹੈਗਾ। ਤੇ ਤੁਹਾਨੂੰ ਇੱਕ ਮੈਂ ਵੀਡੀਓ ਸੁਣਾਉਣਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਵੀਡੀਓ ਦੇ ਨਾਲ ਬਣੇ ਰਹੋ ਤੇ ਬੇਨਤੀ ਹੈ ਕਿ ਜਿਹੜਾ ਵੀਡੀਓ ਨੂੰ ਹੱਥ ਬੰਨ੍ਹ ਕੇ ਕਿ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਉਹ ਫੌਜ ਦਾ ਮੁੱਦਾ ਇਹ, ਜੋ ਫੌਜ ਸਾਡੀ ਅੱਜ ਬਗਾਨੇ ਮੁਲਕਾਂ ਦੇ ਨਾਲ ਲੜਦੀ ਲੜਦੀ ਅੱਜ ਆਪਦੇ ਪੰਜਾਬ ਦੇ ਵਿੱਚ ਪੰਜਾਬ ਦੀ ਪੁਲਿਸ ਦੇ ਨਾਲ ਲੜਨਾ ਪੈ ਰਿਹਾ। ਬੜੀ ਮਜਬੂਰੀ ਬਸ ਇਹ ਗੱਲਾਂ ਕਹਿਣੀਆਂ ਪੈ ਰਹੀਆਂ।
ਕਿਉਂਕਿ ਦੋਨੇ ਸਤਿਕਾਰਯੋਗ ਨੇ, ਪੰਜਾਬ ਪੁਲਿਸ ਵੀ, ਪਰ ਪੰਜਾਬ ਦੇ ਵਿੱਚ ਕਾਲੀਆਂ ਭੇਡਾਂ ਜਿਹੜੀਆਂ ਪੁਲਿਸ ਦੇ ਵਿੱਚ ਬੈਠੀਆਂ ਨੇ ਨਾ, ਉਹਨਾਂ ਨੇ ਜੋ ਗੰਦ ਪਾਇਆ, ਜੋ ਕਰ ਰਹੀਆਂ ਨੇ, ਉਹ ਸਾਰੀ ਪੁਲਿਸ ਦਾ ਜਿਹੜਾ ਸਿਰ ਨੀਵਾਂ ਕਰ ਦਿੱਤਾ। ਕਦੇ ਕਿਸੇ ਨੇ ਇਹ ਸੋਚਿਆ ਨਹੀਂ ਹੋਣਾ ਕਿ ਇਹ ਪੁਲਿਸ ਵਾਲੇ ਆਪਣੀ ਤਰੱਕੀ ਦੀ ਖਾਤਰ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰ ਸਕਦੇ ਆ। ਹੁਣ ਇੱਥੇ CBI ਦੀ ਜਾਂਚ ਹੋਣੀ ਜ਼ਰੂਰੀ ਆ ਤੇ ਪਰਿਵਾਰ ਵੱਲੋਂ ਜਿਹੜਾ ਅੱਜ ਕੱਲ੍ਹ ਰਾਜਨਾਥ ਨੂੰ ਮਿਲਿਆ ਗਿਆ ਸੀ, ਉਹਨਾਂ ਨੇ CBI ਦੀ ਇਨਕੁਆਰੀ ਦੀ ਮੰਗ ਰੱਖ ਦਿੱਤੀ ਆ। CBI inquiry ਹੋਊਗੀ ਤੇ ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਤੁਹਾਨੂੰ ਇੱਕ ਮੈਂ
ਉਹਨਾਂ ਨੇ ਲਾਗੇ ਖਾਲੀ ਪਈ ਬਿਲਡਿੰਗ ਵਿੱਚ ਸੈਲਰ ਲਗਾਇਆ। ਹਾਂ। ਠੀਕ ਹੈ, ਜੇ ਮੈਂ ਇਹਦੀ ਸ਼ੁਰੂ ਤੋਂ ਸਟੋਰੀ ਦੱਸਾਂ ਤੁਹਾਨੂੰ ਪੂਰੀ, ਇਹ ਸੈਲਰ 1999 ਵਿੱਚ ਚੱਲ ਰਿਹਾ ਸੀ। ਹਾਂ। ਉਸ ਤੋਂ ਬਾਅਦ ਉਹ ਜਿਹੜੇ ਬੰਦਿਆਂ ਦਾ ਸੈਲਰ ਸੀ, ਉਹਨਾਂ ਦਾ ਨਾਮ ਸੂਰਜਭਾਨ ਹੈ। ਠੀਕ ਹੈ, ਇਹ ਪਲੇਨ ਤੌਰ ਤੇ ਹੱਥ ਜੋੜ ਕੇ ਬੇਨਤੀ ਕਰ ਰਿਹਾ ਬਾਰ-ਬਾਰ ਕਿ ਸਾਨੂੰ ਇਨਸਾਫ ਦਵਾਇਆ ਜਾਵੇ। ਸਾਡੇ ਲਈ ਸਾਰੇ ਕਾਗਜ਼ ਨੇ, ਇਹਨਾਂ ਦੀ ਚੰਗੀ ਤਰ੍ਹਾਂ ਪੜਤਾਲ ਕੀਤੀ ਜਾਵੇ। ਨਾ ਸੁਸਰੀ ਹੈ, ਉਹ ਸਾਡੇ ਖਾਣੇ 'ਚ ਸਾਹਮਣੇ ਜੋ ਖਾਣਾ ਖਾਣ ਬਹਿੰਦੇ ਆ, ਇਹਦੀ ਸੁਸਰੀ ਸਾਡੇ ਜਦੋਂ ਲਾਈਟਾਂ ਔਨ ਕਰਦੇ ਆ, ਪੂਰੀ ਸੁਸਰੀ ਸਾਡੇ ਘਰੇ ਆ ਜਾਂਦੀ ਹੈ ਸਰ। ਤੇ ਇਹਦੇ ਪੱਤਰਕਾਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਸਾਰੇ ਵੀਰਾਂ ਦਾ ਜਿਹੜੇ ਸਾਡਾ ਸਾਥ ਦੇ ਰਹੇ ਆ, ਕਿਉਂਕਿ ਬਹੁਤ ਬਹੁਤ ਸ਼ੁਕਰੀਆ ਪੱਤਰਕਾਰਾਂ ਭਰਾਵਾਂ ਦਾ ਕਿ ਜਿਹੜੇ ਸਾਡੇ ਨਾਲ ਖੜੇ ਆ।
ਇਹ ਦੋ ਨੌਜਵਾਨ ਨੇ ਜਿਹੜੇ ਪਹਿਲਾਂ ਵੀ ਤੁਹਾਨੂੰ ਮੈਂ ਵੀਡੀਓ ਬਣਾ ਕੇ ਹਟਿਆ, ਬੁਢਲਾਡੇ ਦੀ ਬੁੱਧ ਰਾਮ ਤੱਕ ਵੀ ਜਿਹੜੀ ਇਹਨਾਂ ਨੇ ਪਹੁੰਚ ਕੀਤੀ ਆ। ਉਹ ਕਹਿੰਦਾ ਮੈਂ ਬਿਮਾਰ ਆ, ਮੈਂ ਤੁਹਾਡਾ ਫਿਰ ਹੱਲ ਕਰ ਦੂੰਗਾ। ਹੁਣ ਕਹਿੰਦਾ ਉਹਦੇ ਹੱਥੋਂ ਜਿਹੜਾ ਬੱਸ ਆ ਜਿਹੜਾ ਕੰਮ ਬਾਹਰ ਚਲਿਆ ਗਿਆ। ਇਹਨਾਂ ਦੇ ਲੱਗ ਗਿਆ ਜਿਹੜਾ ਇਹ ਪਰਿਵਾਰ ਦੇ ਜਿਹੜਾ ਦੋਵੇਂ ਨੌਜਵਾਨ ਨੇ ਜਿਹੜੇ ਫੌਜ ਦੇ ਵਿੱਚ ਨੇ, ਭਰਤੀ ਹੋਏ ਨੇ ਆਰਮੀ ਦੇ ਵਿੱਚ ਆ, ਇਹਨਾਂ ਦੇ ਘਰੇ ਸੈਲਰ, ਘਰ ਦੇ ਨਜ਼ਦੀਕ ਸੈਲਰ ਲੱਗਿਆ ਹੋਇਆ। ਪੂਰੀ ਸਟੋਰੀ ਵੀ ਤੁਹਾਨੂੰ ਦੱਸਾਂਗੇ, ਪਰ ਅੱਜ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਫੌਜ ਦੇ ਵਿੱਚ ਜਵਾਨ ਹੋਣਾ, ਆਰਮੀ ਦੇ ਵਿੱਚ ਜਵਾਨ ਹੋਣਾ, ਦੁਸ਼ਮਣ ਦੇ ਨਾਲ ਲੋਹਾ ਲੈਂਦੇ ਹੋਣਾ ਤੇ ਅੱਜ ਵਿਚਾਰੇ ਮੀਡੀਆ ਦੇ ਸਾਹਮਣੇ ਰੋ ਰੋ ਕੇ ਦੁਹਾਈਆਂ ਪਾ ਰਹੇ ਆ। ਬੜੀ ਦੁਖਦਾਈ ਇਹ ਘਟਨਾ ਗੀ, ਦੁਖਦਾਈ, ਬੜਾ ਦੁੱਖ ਨੂੰ ਦਰਦ, ਮਨ ਨੂੰ ਦਰਦ ਪਹੁੰਚਦਾ ਗਾ ਜਦੋਂ ਇਹੋ ਜਿਹੀਆਂ ਅਸੀਂ ਫੌਜੀ ਸਾਡੇ ਨੌਜਵਾਨ ਵੀਰ ਦੇਸ਼ ਦੀ ਰਾਖੀ ਕਰਦੇ ਕਰਦੇ ਸ਼ਹਾਦਤਾਂ ਦਾ ਜਾਮ ਪੀ ਜਾਂਦੇ ਆ, ਉੱਥੇ ਉਹਨਾਂ ਦੇ ਅੱਖ ਦੇ ਵਿੱਚੋਂ ਇੱਕ ਹੰਝੂ ਨਹੀਂ ਡਿੱਗਦਾ ਦੁਸ਼ਮਣ ਦੇ ਨਾਲ ਲੜਦੇ ਆ, ਪਰ ਇੱਥੇ ਆਪਣਿਆਂ ਤੋਂ ਹਾਰ ਜਾਂਦੇ ਆ। ਜਦੋਂ ਕਹਿੰਦੇ ਬੰਦਾ ਆਪਣੇ ਪਰਿਵਾਰ ਤੋਂ ਹਾਰ ਜਾਵੇ ਜਾਂ ਇਸ ਪੰਜਾਬ ਦੇ ਸਿਸਟਮ ਤੋਂ ਹਾਰ ਜਾਵੇ, ਤਾਂ ਫਿਰ ਉਹ ਕਿੱਧਰ ਜਾਵੇ, ਕੀ ਕਰੇ? ਤੇ ਫਿਰ ਉਹ ਬੰਦਾ ਜਿਹੜਾ ਟੁੱਟ ਜਾਂਦਾ ਗਾ, ਥੱਕ ਜਾਂਦਾ ਗਾ, ਉਹਦੀ ਜਿਹੜੀ ਲੜਨ ਦੀ ਸਮਰੱਥਾ ਗੀ ਉਹ ਵੀ ਘਟ ਜਾਂਦੀ ਆ। ਇਹ ਫੌਜ ਪਤਾ ਨਹੀਂ ਕਿਉਂ ਨਹੀਂ ਕਾਰਵਾਈ ਕਰਦੀ ਉਹਨਾਂ ਉੱਤੇ, ਲੋਕਾਂ ਉੱਤੇ, ਜਿਹੜੇ ਫੌਜ ਦੇ ਨੌਜਵਾਨਾਂ ਤੇ, ਕਰਨਲਾਂ ਤੇ ਤਸ਼ੱਦਦ ਕਰ ਰਹੀ ਹੈ ਪੁਲਿਸ।
ਜਾਂ ਜਿਹੜਾ ਮਹਿਕਮਾ ਕਰ ਰਿਹਾ, ਉਹਨਾਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹਨਾਂ ਨੂੰ ਕੌਣ ਬਚਾ ਰਿਹਾ? ਭਗਵੰਤ ਮਾਨ ਸਿਉਂ ਨੂੰ ਇੱਕ ਬੇਨਤੀ ਹੈ ਮੇਰੀ, ਪੰਜਾਬ ਦੇ ਮੁੱਖ ਮੰਤਰੀ ਨੂੰ, ਸਤਿਕਾਰਯੋਗ ਹੋ, ਕਿਉਂਕਿ ਜੇਕਰ ਤੁਸੀਂ ਜਿਉਂਦੇ ਫੌਜੀਆਂ ਦੀ ਕਦਰ ਨਹੀਂ ਕਰਦੇ ਤੇ ਫਿਰ ਜਦੋਂ ਉਹ ਸ਼ਹੀਦ ਹੁੰਦੇ ਆ, ਉਹਨਾਂ ਦੇ ਜਿਹੜਾ ਕਰੋੜ ਕਰੋੜ ਰੁਪਈਆ ਜਾ ਕੇ ਦਿੰਦੇ ਹੋ, ਤੇ ਮੈਨੂੰ ਨਹੀਂ ਲੱਗਦਾ ਕਿ ਤੁਹਾਡਾ ਉਹ ਕਰੋੜ ਰੁਪਈਆ ਦਿੱਤਾ ਠੀਕ ਆ ਕਿ ਉਹਨਾਂ ਦੇ ਜਿਹੜਾ ਅਗਲੀ ਜਿਹੜਾ ਆਪਣਾ ਮਾੜਾ ਮੋਟਾ ਜਿਹੜਾ ਆਪਾਂ ਕਹਿ ਦਈਏ ਕਿ ਸਹਾਇਤਾ ਜ਼ਰੂਰ ਹੋ ਜਾਂਦੀ ਆ, ਪਰ ਅੱਜ ਜਿਉਂਦੇ ਦੇ ਅਸੀਂ ਕਦਰ ਨਹੀਂ ਕਰਦੇ ਤੇ ਸ਼ਹੀਦ ਹੋਣ ਤੋਂ ਬਾਅਦ ਅਸੀਂ ਡਰਾਮੇ ਕਰਦੇ ਆ। ਇਹ ਦੀਪ ਸਿੱਧੂ ਨੇ ਕਿਹਾ ਸੀ ਕਿ ਮਗਰੋਂ ਅਸੀਂ ਬਰਸੀਆਂ ਤੇ ਬੜੇ ਇਕੱਠੇ ਹੁੰਨੇ ਆ, ਜਿਉਂਦਿਆਂ ਦੀ ਕਦਰ ਇੱਥੇ ਕੋਈ ਕਰਦਾ ਨਹੀਂ। ਉਹੀ ਗੱਲ ਅੱਜ ਸੱਚ ਸਾਬਤ ਹੋ ਰਹੀ ਆ। ਭਗਵੰਤ ਮਾਨ ਸਿਉਂ, ਪੰਜਾਬ ਦੇ ਵਿੱਚ, ਮਾਨਸਾ ਜ਼ਿਲ੍ਹੇ ਦੇ ਵਿੱਚ, ਪਟਿਆਲੇ ਦੇ ਵਿੱਚ ਫੌਜੀਆਂ ਦੇ ਨਾਲ ਧੱਕਾ ਹੋ ਰਿਹਾ, ਪ੍ਰਸ਼ਾਸਨ ਧੱਕਾ ਕਰ ਰਿਹਾ, ਤੂੰ ਅੱਖਾਂ ਮੀਟ ਕੇ ਸਭ ਕੁਝ ਵੇਖ ਰਿਹਾਗਾ। ਬੜੀ ਦੁਖਦਾਈ ਗੱਲ ਆ। ਬੜਾ ਕੁਝ ਕਹਿਣ ਨੂੰ ਆ, ਬੜਾ ਕੁਝ ਕਹਿ ਸਕਦੇ ਆ, ਕਿਉਂਕਿ ਪਰ ਜੋ ਅੱਜ ਕੋਰਟ ਦੇ ਵਿੱਚ ਮਸਲਾ ਚੱਲਿਆ ਗਿਆ ਫੌਜ ਦਾ, ਇਹ ਕੋਰਟ ਦੇ ਵਿੱਚ ਜਾਣਾ ਨਹੀਂ ਚਾਹੀਦਾ ਸੀ। ਜੇਕਰ ਤੁਹਾਡਾ ਨਾਨਕ ਸਿੰਘ SSP ਤੁਰਤ ਪੈਰ ਜਿਹੜਾ ਉਹਨਾਂ ਨੂੰ ਡਿਸਮਿਸ ਕਰਦਾ, ਉਹਨਾਂ ਤੇ ਬਣਦਾ ਕੇਸ ਕਰਦਾ, ਬੇਸ਼ੱਕ ਬਾਅਦ ਦੇ ਵਿੱਚ ਉਸ ਪਰਿਵਾਰ ਦੇ ਨਾਲ ਸਮਝੌਤਾ ਹੋ ਜਾਂਦਾ, ਉਹ ਵੱਖਰੀ ਗੱਲ ਸੀ। ਪਰ ਇੱਕ ਤਾਂ ਤੁਸੀਂ ਅਗਲੇ ਦੇ ਹੱਡ ਪੈਰ ਤੋੜ ਦਿੱਤੇ, ਉੱਤੋਂ ਤੁਸੀਂ ਮਜ਼ਾਕ ਕਰਦੇ ਹੋ, ਉੱਤੋਂ ਤੁਸੀਂ ਤਮਾਸ਼ਾ ਵੇਖਦੇ ਹੋ, ਉੱਤੇ ਤੁਸੀਂ ਇੱਕ ਪਾਸੇ ਮਾਫੀ ਮੰਗਦੇ ਹੋ, ਦੂਜੇ ਪਾਸੇ ਕਹਿੰਦੇ ਹੋ ਕਿ ਆਪ ਕੋਰਟ ਦੇ ਵਿੱਚ ਪਹਿਲਾਂ ਚਲੇ ਜਾਂਦੇ ਹੋ। ਇਹ ਇੱਕ ਬਹੁਤ ਵੱਡਾ ਫੌਜ ਨੂੰ ਚੈਲੰਜ ਆ, ਇਸ ਦੇਸ਼ ਨੂੰ ਚੈਲੰਜ ਆ, ਤੇ ਇਸ ਦਾ ਜਿਹੜਾ ਚੈਲੰਜ ਦਾ ਖਮਿਆਜਾ ਗਾ, ਲੱਗਦਾ ਕਿ ਕਿਤੇ ਨਾ ਕਿਤੇ ਇਹ ਸਾਰੇ ਪੁਲਿਸ ਅਫਸਰਾਂ ਨੂੰ ਭੁਗਤਣਾ ਪਵੇਗਾ। ਜਿੱਥੇ 12 ਦੇ 12 ਟੰਗੇ ਜਾਣਗੇ, ਉੱਥੇ ਨਾਨਕ ਸਿੰਘ SSP ਵੀ ਟੰਗਿਆ ਜਾਵੇਗਾ। CBI ਦੀ ਇਨਕੁਆਇਰੀ ਹੋਣੀ ਆ ਤੇ ਹੋਰ ਵੀ ਵੱਡੇ ਵੱਡੇ ਅਫਸਰ ਟੰਗੇ ਜਾਣਗੇ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਤੇ ਅੱਜ ਵੀ ਕਹਿਣਾ, ਠੀਕ ਆ ਕਿ ਭਾਈ ਜੋ ਕ੍ਰਾਈਮ ਕਰਦਾ, ਜੋ ਮਾੜਾ ਧੰਦਾ ਕਰਦਾ, ਮਾੜੇ ਕੰਮ ਕਰਦਾ, ਚਾਹੇ ਕੋਈ ਬੱਚਾ ਚੱਕਦਾ, ਚਾਹੇ ਕੋਈ ਗੈਂਗਸਟਰ ਆ, ਚਾਹੇ ਕੋਈ ਕਿਸੇ ਨੂੰ ਮਾਰਦਾ, ਉਹ ਪੁਲਿਸ ਤੁਹਾਡੀ ਫੜੇ ਉਹਨੂੰ, ਫੜ ਕੇ ਉਹਨੂੰ ਕਾਨੂੰਨ ਦੇ ਤਹਿਤ ਜਿਹੜੀ ਕਿ ਉਹ 'ਤੇ ਕਾਰਵਾਈ ਕਰੇ। ਪਰ ਇਹ ਤੁਹਾਨੂੰ ਕਿਹਨੇ ਅਧਿਕਾਰ ਦੇ ਦਿੱਤਾ ਕਿ ਜਣੇ ਖਣੇ ਤੁਸੀਂ ਗੋਲੀਆਂ ਮਾਰ ਕੇ ਉਹਦਾ ਨਾਮੋ ਨਿਸ਼ਾਨ ਖਤਮ ਕਰ ਦਿਓ? ਉਹਨੇ ਬੱਚਾ ਕਿਉਂ ਚੁੱਕਿਆ, ਉਹਦਾ ਨਿਸ਼ਾਨ ਹੀ ਖਤਮ ਕਰ ਦਿਓ।
ਤੇ ਕਿਉਂਕਿ ਆਪਾਂ ਪੁੱਛ ਹੀ ਨਾ ਸਕੀਏ, ਪਰ ਉਹਦਾ ਜਿਹੜਾ ਇਹ ਸੂਤਰਾਂ ਤੋਂ ਜਿਹੜੀ ਖਬਰ ਜਿਹੜੀ ਪਲ ਪਲ ਦੀ ਇਹ ਮਿਲਦੀ ਆ ਕਿ ਉਹ ਬੱਚੇ ਦਾ, ਉਹ ਨੌਜਵਾਨ ਦਾ ਫੇਕ ਐਨਕਾਊਂਟਰ ਕੀਤਾ। ਜਿਸ ਤਰ੍ਹਾਂ ਯੂਪੀ ਦੇ ਵਿੱਚ ਤਿੰਨ ਜਾਂ ਚਾਰ ਨੌਜਵਾਨਾਂ ਨੂੰ ਜਿਹੜਾ ਗੁਰਦਾਸਪੁਰ ਦੇ ਸੀ, ਉਹਨਾਂ ਨੂੰ ਚੱਕ ਕੇ ਯੂਪੀ ਦੇ ਵਿੱਚ ਮਾਰਿਆ, ਮਾਰ ਕੇ ਕਹਿ ਦਿੱਤਾ ਜੀ ਸਾਨੂੰ ਆਹ ਫਲਾਨੇ ਬੰਦੇ ਮਿਲ ਗਏ। ਇਸ ਤਰ੍ਹਾਂ ਸਰਕਾਰ ਦੀ ਜਾਂ ਪ੍ਰਸ਼ਾਸਨ ਦੀ ਜਾਨ ਨਹੀਂ ਬਚਦੀ, ਇਸ ਤਰ੍ਹਾਂ ਤੁਹਾਡਾ ਚੰਮ ਨਹੀਂ ਬਚਣਾ। ਇਸ ਤਰ੍ਹਾਂ ਤੁਸੀਂ ਲੋਕਾਂ ਤੋਂ ਵਾਹ ਵਾਹ 2 ਜਾਂ 4 ਦਿਨਾਂ ਦੀ ਖੱਟ ਸਕਦੇ ਹੋ, ਪਰ ਲਾਹਨਤਾਂ ਨੇ ਸਾਰੀ ਜ਼ਿੰਦਗੀ ਦੀਆਂ ਖੱਟ ਕੇ ਲੈ ਜਾਓਗੇ ਨਾਲ। ਇਹ ਯਾਦ ਰੱਖਿਓ। ਤੁਹਾਨੂੰ ਅਗਲੀ ਵੀਡੀਓ ਸੁਣਾਉਣੇ ਆ, ਇੱਕ ਹੋਰ ਬੜੀ ਦਰਦ ਭਰੀ ਵੀਡੀਓ ਆ। ਕਰਨਲ ਸਾਹਿਬ ਫੌਜ ਦੇ ਇੱਕ ਹੋਰ ਨੇ ਜੇ ਸਾਬਕਾ, ਉਹਨਾਂ ਨੇ ਕੀ ਕਿਹਾ ਤੇ ਉਸ ਤੋਂ ਬਾਅਦ ਉਹਨਾਂ ਦੀ ਇੱਕ ਪਤਨੀ ਦੀ ਵੀਡੀਓ ਆ, ਤੁਹਾਨੂੰ ਉਹ ਵੀ ਸੁਣਾਉਣੇ ਆ ਕਰਨਲ ਸਾਹਿਬ ਦੀ। ਬੜੀਆਂ ਜਿਹੜੀਆਂ ਕਿ ਦੁਖਦਾਈ ਖਬਰਾਂ ਨੇ, ਪਰ ਸਾਡੇ ਅੱਜ ਸਮਾਜ ਨੂੰ, ਸਾਡੇ ਅੱਜ ਲੋਕਾਂ ਨੂੰ, ਸਾਡੇ ਅੱਜ ਸਾਰੇ ਦੇਸ਼ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਖਾਸ ਕਰਕੇ ਪੰਜਾਬ ਦੇ ਲੋਕਾਂ ਨੂੰ ਸਾਡਾ ਫਰਜ਼ ਬਣਦਾ ਇਨਸਾਨੀਅਤ ਤੌਰ ਤੇ ਕਰਨਲ ਪਰਿਵਾਰ ਦੇ ਨਾਲ ਬੱਚੇ ਬੱਚੇ ਨੂੰ ਖੜ੍ਹਨਾ ਚਾਹੀਦਾ, ਹਾਅ ਦਾ ਨਾਅਰਾ ਮਾਰਨਾ ਚਾਹੀਦਾ। ਅਸੀਂ ਜੇ ਕੁਛ ਹੋਰ ਨਹੀਂ ਕਰ ਸਕਦੇ, ਅਸੀਂ ਬੋਲ ਸਕਦੇ ਹਾਂ, ਘੱਟੋ ਘੱਟ ਅਸੀਂ ਬੋਲ ਤਾਂ ਸਕਦੇ ਹਾਂ, ਉਹਨਾਂ ਦੇ ਧਰਨੇ ਵਿੱਚ ਜਾ ਸਕਦੇ ਹਾਂ, ਉਹਨਾਂ ਦਾ ਦੁੱਖ ਵੰਡਾ ਸਕਦੇ ਹਾਂ, ਇੰਨਾ ਹੀ ਬਹੁਤ ਹੁੰਦਾ ਹੈਗਾ। ਤੇ ਤੁਹਾਨੂੰ ਅਗਲੀ
ਇਹ ਤੇ ਇਰਾਦੇ ਕਤਲ ਹੈ, ਮਾਰ ਦੇਣ ਲੱਗੇ ਸੀ, ਇਹ ਤੇ ਉਹ ਬੇਹੋਸ਼ ਹੋ ਕੇ ਡਿੱਗ ਪਿਆ। It's attempt to murder. ਅਸੀਂ ਪੂਰੇ ਕਰਨਲ ਬਾਠ ਦੇ ਨਾਲ ਖੜੇ ਹਾਂ, ਉਹਦੇ ਪਰਿਵਾਰ ਦੇ ਨਾਲ ਖੜੇ ਹਾਂ। ਅਸੀਂ ਚਾਹੁੰਦੇ ਹਾਂ ਇੱਜ਼ਤ, ਇਨਸਾਫ, ਆਬਰੂ ਫੌਜ ਦੀ ਕਾਇਮ ਹੋਏ, ਸਟੇਟਸ, ਦਰਜਾ ਬਹਾਲ ਹੋਏ। ਆਇਡੈਂਟੀ ਕਾਰਡ ਜਿਹਦੀ ਮੈਂ ਗੱਲ ਕੀਤੀ ਹੈ, ਇੱਕ ਉਹਦੇ ਬੇਟੇ ਨੂੰ ਦੱਸਣ ਦੇ ਬਾਵਜੂਦ ਉਹਨਾਂ ਨੂੰ ਵਿਸ਼ਵਾਸ ਨਹੀਂ, ਇਹਨੂੰ ਪਤਾ ਨਹੀਂ ਹੈਗਾ ਕਿ ਅਫਸਰ ਹੈ। ਇਹਨਾਂ ਤੇ ਵਿਸ਼ਵਾਸ ਨਹੀਂ ਕਿਉਂਕਿ ਇਹਨਾਂ ਨੇ ਜਿਸ ਤਰੀਕੇ ਦੇ ਨਾਲ ਕਿ ਉਹ ਕਿਹਾ ਗਿਆ, ਜਦੋਂ ਇਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਦੇ ਨਾਲ ਇਹਨਾਂ ਦੀ ਤੁਹਾਡੀ ਮੀਟਿੰਗ ਹੋਏਗੀ, ਉੱਥੇ ਤੈਅ ਹੋ ਗਈ। ਹੁਣ ਜਿਹੜਾ ਕਿ ਜਦੋਂ ਕਿ ਕੇਸ ਉੱਥੇ ਚਲਾ ਗਿਆ ਹਾਈ ਕੋਰਟ ਦੇ ਵਿੱਚ, ਸਾਨੂੰ ਪੂਰਨ ਵਿਸ਼ਵਾਸ ਹੈ ਜੁਡੀਸ਼ਰੀ ਤੇ। ਪਹਿਲਾਂ ਵੀ ਅਸੀਂ ਵਿਸ਼ਵਾਸ ਦਿਲਾਇਆ ਸੁਪਰੀਮ ਕੋਰਟ ਜਿਹਨਾਂ OROP ਦਵਾਈ, ਤੇ ਹੁਣ ਵੀ ਹਾਈ ਕੋਰਟ 'ਚ ਇਹ ਮਸਲਾ ਗਿਆ। ਇਹ ਮਸਲਾ ਸਿਰਫ ਇੱਕ ਕਰਨਲ ਸਾਹਿਬ ਦਾ ਤੇ ਹੈ ਹੀ ਹੈ, ਪਰ ਇਹ ਇੱਜ਼ਤ, ਮਾਨ, ਸਤਿਕਾਰ, honour, dignity, status of the armed forces ਹੈ। ਅਸੀਂ ਫਿਰ ਅੱਜ ਮਤੇ ਪਾਸ ਕੀਤੇ ਨੇ ਆਲ ਇੰਡੀਆ ਡਿਫੈਂਸ ਬ੍ਰਦਰਹੁੱਡ ਦੀ ਕੋਰ ਗਰੁੱਪ ਨੇ। ਪਹਿਲਾ ਮਤਾ ਇਹ ਹੈ ਕਿ ਇਹ ਸਾਡਾ ਸੰਸਥਾ ਜਿਹੜੀ ਹੈ, ਉਹ ਇੱਕ ਚਟਾਨ ਵਾਂਗੂ ਕਰਨਲ ਬਾਠ ਉਹਦੇ ਪਰਿਵਾਰ ਦੇ ਪਿੱਛੇ ਖੜੀ ਹੈ ਪੂਰੀ ਸੰਸਥਾ। ਔਰ ਇੱਥੋਂ ਤੱਕ ਮੈਂ ਕਹਿਣਾ ਚਾਹੁੰਦਾ, ਗੁਰਦਾਸਪੁਰ ਤੋਂ ਮੇਰੇ ਜਿਹੜੀ ਉੱਥੇ ਸਾਡੀ ਸੰਸਥਾ ਹੈ ਕਿ ਬਹੁਤ ਵੱਡੀ, ਉੱਥੋਂ ਵੀ ਪਟਿਆਲੇ ਪਹੁੰਚੇ ਸਨ ਸਾਡੇ ਬਹੁਤ ਸਾਰੇ ਜਿਹੜੇ ਕਿ ਵਾਰ ਵੈਟਰਨ ਹੈਗੇ ਨੇ। ਪਹਿਲਾ ਮਤਾ ਤੇ ਇਹ ਹੈ। ਦੂਸਰਾ ਕਿ ਸਿੱਟ ਦੇ ਉੱਪਰ ਕੋਈ ਭਰੋਸਾ ਨਹੀਂ। ਅਸੀਂ ਸਿੱਟ ਜਿਹੜੀ ਪੰਜਾਬ ਗਵਰਨਮੈਂਟ ਨੇ ਆਰਡਰ ਕੀਤੀ ਹੈ, ਜਿਹਦੀ ਬਦਲੀ ਕਰੀ ਜਾ ਰਹੇ ਨੇ, ਅਸੀਂ ਉਹਨੂੰ ਰਿਜੈਕਟ ਕਰਦੇ ਹਾਂ। ਦੇਖੋ, ਉਹ ਇਸ ਕਰਕੇ ਕਿ ਅਸੀਂ ਆਪ ਮੰਨਿਆ ਕਿ ਸਾਰੇ ਪੁਲਿਸ ਵਾਲੇ ਮਾੜੇ ਨਹੀਂ ਹੁੰਦੇ, ਕਿ ਇੱਕ ਤੇ ਇਸ ਕਰਕੇ ਭਰੋਸਾ ਨਹੀਂ ਕਿ ਇਹਨਾਂ ਨੇ ਇੱਕ ਆਇਡੈਂਟੀ ਕਾਰਡ ਜਿਹਦੀ ਮੈਂ ਗੱਲ ਕੀਤੀ ਹੈ, ਇੱਕ ਉਹਦੇ ਬੇਟੇ ਨੂੰ ਦੱਸਣ ਦੇ ਬਾਵਜੂਦ ਉਹਨਾਂ ਨੂੰ ਵਿਸ਼ਵਾਸ ਨਹੀਂ।
ਇਹਨੇ ਸਾਬਕਾ ਕਰਨਲ ਸਾਹਿਬ ਆ, ਇਹ ਕਹਿੰਦੇ ਸਾਨੂੰ ਸਿੱਟ ਤੇ ਭਰੋਸਾ ਨਹੀਂ, ਤੇ ਇਹਨਾਂ ਨੇ ਵੀ CBI ਦੀ ਇਨਕੁਆਇਰੀ ਦੀ ਮੰਗ ਕੀਤੀ ਆ ਕਿ ਜਿਹੜਾ ਇੱਕ ਇਰਾਦਾ ਕਤਲ ਦਾ ਕੇਸ ਆ ਉਹਨਾਂ ਉੱਤੇ ਪਿਆ ਜਾਵੇ। 307 ਦੀ ਧਾਰਾ ਲੱਗ ਚੁੱਕੀ ਆ ਅਤੇ ਹੋਰ ਧਾਰਾਵਾਂ ਤਹਿਤ ਬੇਸ਼ੱਕ ਪਰਚਾ ਦਰਜ ਕਰ ਲਿਆ ਪੁਲਿਸ ਵਾਲਿਆਂ ਤੇ, ਪਰ ਹਾਲੇ ਤੱਕ ਗ੍ਰਿਫਤਾਰੀ ਕਿਉਂ ਨਹੀਂ ਹੋ ਰਹੀ? ਇਹ ਵੱਡੇ ਸਵਾਲ ਨੇ। ਇਹ ਜਨਤਾ ਅੱਜ ਸਵਾਲ ਪੁੱਛਦੀ ਆ ਕਿ ਜੇਕਰ, ਮਾਫ ਕਰਨਾ, ਜੇਕਰ ਇਹ ਹਮਲਾ ਕਿਸੇ ਪੰਜਾਬ ਪੁਲਿਸ ਦੇ ਅਫਸਰ ਤੇ ਹੁੰਦਾ ਤੇ ਝੱਟ ਤੇ ਸਕਿੰਟਾਂ ਦੇ ਵਿੱਚ ਐਨਕਾਊਂਟਰ ਹੋ ਜਾਣਾ ਸੀ ਉਸ ਬੰਦੇ ਦਾ। ਐਨਕਾਊਂਟਰ ਕਰਕੇ ਪਤਾ ਵੀ ਨਹੀਂ ਲੱਗਣ ਦਿੰਦੇ ਸੀ ਕਿ ਕਿਹੜੇ ਵੇਲੇ ਇਹਨਾਂ ਨੇ ਕੀ ਬਹਾਨਾ, ਕੀ ਸਟੋਰੀ ਘੜ ਕੇ ਬਣਾਉਣੀ ਸੀ ਕਿ ਜੀ ਉਹ ਅੱਤਵਾਦੀ ਸੀ, ਉਹ ਰਾਫਲ ਖੋਹ ਰਿਹਾ ਸੀ, ਉਹ AK-47 ਖੋਹ ਰਿਹਾ ਸੀ। ਬੜਾ ਇਹਨਾਂ ਨੇ ਤੁਹਾਨੂੰ ਸਮਾਂ ਵੀ ਸਟੋਰੀਆਂ ਬਣਾਉਣੀਆਂ ਸੀ। ਪਰ ਇੱਕ ਫੌਜ ਦਾ ਕਰਨਲ ਤੇ ਉਹਦਾ ਪੁੱਤਰ ਕੁੱਟਿਆ ਹੋਵੇ, 13 ਤਰੀਕ ਤੋਂ ਲੈ ਕੇ ਅੱਜ 31 ਮਾਰਚ ਹੋ ਗਈ, ਤੁਸੀਂ ਆਪ ਹਿਸਾਬ ਲਾ ਲਓ ਕਿ ਪੁਲਿਸ ਤੇ ਸਰਕਾਰ ਦੀ ਸਾਰੀ ਮਿਲੀ ਭੁਗਤ ਆ ਇਹਦੇ ਵਿੱਚ। ਜਦੋਂ CBI ਕੋਲੇ ਜਿਹੜਾ ਕੇਸ ਚੱਲਿਆ ਗਿਆ ਨਾ, ਫਿਰ ਜਿਹੜੀਆਂ ਪੁਲਿਸ ਦੀਆਂ ਵੀ ਭਾਜੜਾਂ ਪੈਣੀਆਂ, ਸਰਕਾਰ ਦੀਆਂ ਵੀ ਪੈਣੀਆਂ ਪੈਣੀਆਂ। ਫਿਰ ਨਾਨਕ ਸਿੰਘ ਵੀ ਟੰਗਿਆ ਜਾਊਗਾ ਤੇ ਫਿਰ ਬੜੇ ਬੜੇ ਅਫਸਰ ਜਿਹੜੇ ਪਿੱਛੇ ਖੜੇ ਨੇ ਇਹਨਾਂ ਦੇ ਪਿੱਠ ਉੱਤੇ, ਉਹ ਵੀ ਜਿਹੜੇ ਰਗੜੇ ਜਾਣਗੇ। ਕਹਿੰਦੇ ਹੁੰਦੇ ਆ, ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਜਦੋਂ ਬੰਦਾ ਪਾਪ ਕਮਾਉਂਦਾ, ਉਹਦਾ ਕੋਈ ਬੇਲੀ ਰਾਮ ਨਹੀਂ ਹੁੰਦਾ, ਉਹਦਾ ਪਰਮਾਤਮਾ ਸਹਾਰਾ ਨਹੀਂ ਬਣਦਾ। ਪਰਮਾਤਮਾ ਵੇਖ ਜ਼ਰੂਰ ਰਿਹਾ ਕਿ ਤੁਸੀਂ ਜ਼ੁਲਮ ਕਰ ਰਹੇ ਹੋ ਲੋਕਾਂ ਉੱਤੇ, ਉਹ ਤੁਹਾਨੂੰ ਜਿਹੜੀਆਂ ਜ਼ੁਲਮ ਨੇ, ਜਿਹੜੇ ਫੇਕ ਐਨਕਾਊਂਟਰ ਕੀਤੇ ਆ, ਉਹ ਤੁਹਾਨੂੰ ਦੇਣੇ ਪੈਣਗੇ ਲੇਖੇ, ਇੱਥੇ ਹੀ ਦੇਣੇ ਪੈਣਗੇ। ਅਗਲੀ ਵੀਡੀਓ ਤੁਹਾਨੂੰ ਮੈਂ ਇੱਕ ਉਹਨਾਂ ਦੀ ਪਤਨੀ ਸੁਣਾ ਕੇ ਅੱਗੇ ਗੱਲਬਾਤ ਆਪਾਂ ਜਾਰੀ ਰੱਖਦੇ ਹਾਂ। ਵੀਡੀਓ ਦੇ ਨਾਲ ਬਣੇ ਰਹੋ, ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਤਾਂ ਕਿ ਜਿਹੜਾ ਕਿ ਦੁੱਖ ਦਰਦ ਆ ਇਹ ਸਭ ਨੂੰ ਆ, ਇਹ ਸਾਰੇ ਦੇਸ਼ ਨੂੰ ਆ, ਇਹ ਸਾਰੇ ਦੇਸ਼ ਦੀ ਇੱਜ਼ਤ ਦਾ ਸਵਾਲ ਆ, ਬੜਾ ਵੱਡਾ ਸਵਾਲ ਆ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਤੇ ਹੁਣ ਵੀ ਕਹਿਣਾ ਕਿ ਸਾਡੀ ਫੌਜ ਦੁਸ਼ਮਣਾਂ ਨਾਲ ਲੜਦੀ ਲੜਦੀ ਅੱਜ ਆਪਣਿਆਂ ਨਾਲ ਲੜਨਾ ਪੈ ਗਿਆ। ਆਪਣਿਆਂ ਤੋਂ ਹਾਰ ਗਏ, ਦੇਸਾਂ ਤੋਂ, ਬਗਾਨਿਆਂ ਤੋਂ, ਮੁਲਕਾਂ ਤੋਂ ਨਹੀਂ ਹਾਰੇ, ਚੀਨ ਤੋਂ ਨਹੀਂ ਹਾਰੇ, ਪਾਕਿਸਤਾਨ ਤੋਂ ਨਹੀਂ ਹਾਰੇ, ਹੋਰ ਦੇਸਾਂ ਤੋਂ ਨਹੀਂ ਹਾਰੇ, ਬੰਗਲਾਦੇਸ਼ ਤੋਂ ਨਹੀਂ ਹਾਰੇ, ਪਰ ਆਪਣਿਆਂ ਤੋਂ ਅੱਜ ਮੈਂ ਕਹਿੰਦਾ ਕਿ ਇਹ ਹਾਰਨਾ ਪੈ ਰਿਹਾ ਹੈਗਾ। ਪਰ ਕੌਣ ਕਰਾ ਰਿਹਾ ਹੈਗਾ ਸਾਰੇ ਇਹਦੇ ਪਿੱਛੇ ਤੁਸੀਂ ਸਾਰਾ ਜਾਣਦੇ ਹੋ। ਪਹਿਲਾਂ ਉਹਨਾਂ ਦੀ ਇੱਕ ਪਤਨੀ ਤੁਹਾਨੂੰ ਮੈਂ ਵੀਡੀਓ ਸੁਣਾ ਦੇਵਾਂ, ਫਿਰ ਅੱਗੇ ਗੱਲਬਾਤ ਕਰਦੇ ਹਾਂ।
ਜੀ ਦੇਖੋ, ਸਟੈਪ ਬਾਈ ਸਟੈਪ ਤੇ ਅੱਜ 17 ਦਿਨ ਹੋ ਗਏ, ਪੰਜਾਬ ਸਰਕਾਰ ਤੋਂ ਮੈਨੂੰ ਇੱਕ ਕਾਲ ਨਹੀਂ ਆਈ ਜੀ। ਭਗਵੰਤ ਸਾਹਿਬ ਮਾਨ ਸਾਹਿਬ ਨੇ ਤੇ ਟਾਈਮ ਮੋਰਚਾ ਉਠਾਉਣ ਲਈ ਦਿੱਤਾ ਸਾਨੂੰ, ਮਗਰ ਅੱਜ 17 ਦਿਨ ਤੇ ਕੀ ਪੰਜਾਬ ਗਵਰਨਮੈਂਟ ਦੀ ਕੋਈ ਡਿਊਟੀ ਨਹੀਂ ਬਣਦੀ ਕਿ ਇੱਕ ਨਾਗਰਿਕ ਦੇ ਘਰ ਕੀ ਹੋਇਆ ਹੈ? ਕਹਿੰਦੇ ਸ਼ਹੀਦਾਂ ਦੇ 1 ਕਰੋੜ ਰੁਪਏ ਦਾ ਚੈੱਕ ਲੈ ਕੇ ਜਾਂਦੇ ਹੋ, ਹਰੇਕ ਚੀਜ਼ ਤੇ ਟਵੀਟ ਕਰ ਦਿੰਦੇ ਹੋ, ਤੇ ਇਹ ਕੋਈ ਮੁੱਦਾ ਬਹੁਤ ਛੋਟਾ ਮੁੱਦਾ ਨਹੀਂ ਸੀ। ਤੁਹਾਡੇ ਪੰਜਾਬ ਦੇ ਪਾਲੇ ਹੋਏ ਚਾਰ ਗੁੰਡਿਆਂ ਦਾ ਮੁੱਦਾ ਸੀ, ਤੇ ਤੁਹਾਡਾ ਫਰਜ਼ ਨਹੀਂ ਬਣਦਾ ਸੀਗਾ ਕੁਝ ਬੋਲਣ ਦਾ?
SSP ਨਾਨਕ ਸਾਹਿਬ ਨੂੰ ਤੇ ਚਾਰ ਗੁੰਡਿਆਂ ਦਾ ਨਾਮ ਲੈਂਦੇ ਹੋਏ ਸ਼ਰਮ ਨਹੀਂ, ਉਹਨਾਂ ਨੂੰ ਪ੍ਰੋਬਲਮ ਹੋ ਰਹੀ ਸੀਗੀ, ਡਰ ਰਹੇ ਸੀਗੇ। DG ਸਾਹਿਬ ਨੇ ਕਿਹਾ ਇਨਸੀਡੈਂਟ, ਉਹਨਾਂ ਨੇ ਚਾਰ SHO ਦੇ ਨਾਮ ਨਹੀਂ ਲਏ। ਪੰਜਾਬ ਪੁਲਿਸ ਕੀ ਚਾਰ SHO ਦੇ ਥੱਲੇ ਦੱਬੀ ਪਈ ਹੈ ਕਿ ਉਹਨਾਂ ਦੇ ਨਾਮ ਲੈਣ ਤੋਂ ਵੀ ਡਰਦੀ ਹੈ? ਪਰ ਉਹ ਚਾਰ SHO ਨੂੰ ਬਚਾਉਣ ਲਈ ਅੱਜ ਪੂਰੀ ਸਰਕਾਰ ਸਾਡੇ ਨਾਲ, ਸਾਨੂੰ ਇੱਕ ਫੋਨ ਨਹੀਂ ਕਰ ਸਕੀ, ਕਰਨਲ ਸਾਹਿਬ ਦਾ ਸਿਹਤ ਨਹੀਂ ਪੁੱਛ ਸਕੀ।
ਇਹ ਪੁਲਿਸ ਦਾ ਕੋਈ ਪਹਿਲਾ ਮਾਮਲਾ ਨਹੀਂ, ਇਹ ਪੁਲਿਸ ਦਾ ਕੋਈ ਪਹਿਲਾ ਕਹਿਰ ਨਹੀਂ ਕਿ ਜਿਹੜਾ ਕਰਨਲ ਪਰਿਵਾਰ ਤੇ ਪਹਿਲਾ ਅੱਤਿਆਚਾਰ ਢਾਇਆ ਹੋਵੇ ਜਾਂ ਉਸ ਤੋਂ ਪਹਿਲਾਂ ਕਿਸੇ ਤੇ ਨਾ ਢਾਇਆ ਹੋਵੇ। ਇਹ ਤੁਹਾਨੂੰ ਮੈਂ ਸਾਰਿਆਂ ਨੂੰ ਵਾਰ-ਵਾਰ ਉਦਾਹਰਨਾਂ ਦੇ ਰਿਹਾ ਗਾ ਕਿ 90 ਤੋਂ 95 ਤੱਕ ਜੋ ਹਸ਼ਰ ਸਿੱਖ ਕੌਮ ਦਾ ਹੋਇਆ, ਘਰਾਂ ਵਿੱਚੋਂ ਚੱਕ ਚੱਕ ਮੁੰਡੇ ਮਾਰੇ। ਜੇਕਰ ਝੂਠੇ ਪੁਲਿਸ ਮੁਕਾਬਲਿਆਂ ਦੀ ਦਸਤਾਨ ਲਿਖੀ ਜਾਵੇ, ਉਹ ਬਹੁਤ ਥੋੜ੍ਹੀ ਆ। ਸਾਡਾ ਪੰਜਾਬ ਅੱਧਾ ਵਿਹਲਾ ਕਰ ਦਿੱਤਾ। ਜੇਕਰ ਭਾਈ ਜਸਵੰਤ ਸਿੰਘ ਖਾਲੜੇ ਵਰਗੇ ਯੋਧੇ ਮੂਹਰੇ ਹੋ ਕੇ ਉਹਨਾਂ ਨੇ ਕਿਹਾ ਕਿ 25,000 ਲਾਸ਼ਾਂ ਨੇ ਜਿਹੜੀਆਂ ਉਹਨਾਂ ਦੀ ਸ਼ਨਾਖਤ ਕੀਤੀ ਤੇ ਜਿਹੜੀਆਂ ਕਿ ਇਹਨਾਂ ਨੇ ਕਹਿ ਕੇ ਕਿ ਜਿਹੜੀਆਂ ਅਸੀਂ ਸ਼ਨਾਖਤ ਨਹੀਂ ਕਰ ਸਕਦੇ, ਜਿਹੜੀਆਂ ਇਹ ਲਾਸ਼ਾਂ ਨੇ, ਇਹ ਲਾਵਾਰਸ ਲਾਸ਼ਾਂ ਕਹਿ ਕੇ ਜਿਹੜੀਆਂ ਪੁਲਿਸ ਵੱਲੋਂ ਸਾੜੀਆਂ ਜਾ ਰਹੀਆਂ ਸੀ। ਸਾਰਾ ਡਾਟਾ ਇਕੱਠਾ ਕਰਕੇ ਜਸਵੰਤ ਸਿੰਘ ਖਾਲੜਾ ਨੇ ਤੇ ਫਿਰ ਵੱਡੇ ਵੱਡੇ ਅਫਸਰ ਘਿਰਦੇ ਸੀ। ਉਸ ਤੋਂ ਪਹਿਲਾਂ ਹੀ ਕਿ ਅਫਸਰ ਘਿਰਨਾ, ਚੱਕ ਕੇ ਜਿਹੜਾ ਜਸਵੰਤ ਸਿੰਘ ਖਾਲੜੇ ਦਾ ਮੁਕਾਬਲਾ ਬਣਾ ਕੇ ਨਹਿਰ ਦੇ ਵਿੱਚ ਤੇਰ ਦਿੱਤਾ ਤੇ ਅੱਜ ਤੱਕ ਕੋਈ ਥਹੁ ਪਤਾ ਨਹੀਂ ਲੱਗਿਆ ਕਿ ਜ਼ਾਲਮਾਂ ਨੇ ਕਿੱਧਰ ਖਪਾ ਦਿੱਤਾ। ਇਸ ਕਰਕੇ ਕਹਿੰਦੇ ਆ ਕਿ ਜਿਨ੍ਹਾਂ ਨੂੰ ਦੁੱਖ ਹੁੰਦਾ, ਜਿਨ੍ਹਾਂ ਦੇ ਸੀਨੇ ਦੇ ਉੱਤੇ ਆਰੀ ਲੱਗਦੀ ਆ, ਜਿਨ੍ਹਾਂ ਦੇ ਸੀਨਿਆਂ ਤੇ ਦਰਦ ਹੁੰਦਾ ਗਾ, ਜਿਹਨੂੰ ਇਸ ਦਰਦ ਆ ਇਸ ਕੌਮ ਦੇ ਨਾਲ, ਦਰਦ ਆ ਇਸ ਪੰਜਾਬ ਦੇ ਨਾਲ, ਦਰਦ ਆ ਇਸ ਫੌਜ ਦੇ ਨੌਜਵਾਨਾਂ ਨਾਲ, ਦਰਦ ਆ ਸਾਡੀ ਪੁਲਿਸ ਨਾਲ ਵੀ ਆ, ਦਰਦ ਸਾਡਾ ਓਨਾ ਹੀ ਆ। ਪਰ ਮੈਂ ਤੁਹਾਨੂੰ ਇੱਥੇ ਫੇਰ ਕਹਿਣਾ ਗਾ ਕਿ ਪਰ ਜਿਹੜੀਆਂ ਕਾਲੀਆਂ ਭੇਡਾਂ ਨੇ, ਜਿਹੜੀਆਂ ਅੱਜ ਕਰਤੂਤ ਕਰ ਰਹੀਆਂ ਨੇ, ਜਿਹੜੀਆਂ ਕਾਲੀਆਂ ਭੇਡਾਂ ਨੇ ਸਾਡੇ ਨੌਜਵਾਨ ਚੁੱਕ ਚੁੱਕ ਕੇ ਸ਼ਹੀਦ ਕੀਤੇ ਆ, ਉਹਨਾਂ ਮਾਰੇ ਆ, ਉਹਨਾਂ ਨੂੰ ਅਸੀਂ ਕਿਵੇਂ ਭੁੱਲ ਜਾਈਏ? ਉਸ ਦਰਦ ਨੂੰ ਅਸੀਂ ਕਿਵੇਂ ਭੁੱਲ ਜਾਈਏ, ਜਿਨ੍ਹਾਂ ਨੇ ਸਾਡੇ ਬੇਗੁਨਾਹ ਚੁੱਕ ਚੁੱਕ ਕੇ ਘਰਾਂ ਦੇ ਵਿੱਚੋਂ ਮੁੰਡੇ, ਚਾਹੇ ਮੋਨੇ ਹੋਣ, ਘੋਨੇ ਹੋਣ, ਪੱਗਾਂ ਵਾਲੇ ਹੋਣ, ਦਸਤਾਰਾਂ ਵਾਲੇ ਹੋਣ, ਕੇਸਾਂ ਵਾਲੇ ਹੋਣ, ਪਰ ਇਹੋ ਜਿਹਾ ਪੰਜਾਬ ਦਾ ਪਿੰਡ ਦੱਸ ਦਿਓ ਕਿੱਥੇ ਜਿੱਥੇ ਇਹ ਮੁਕਾਬਲਾ ਕਹਿ ਕੇ ਨਾ ਮਾਰੇ ਹੋਣ। ਤੇ ਇਸ ਕਰਕੇ ਭਾਈ ਸਾਨੂੰ ਇਹ ਦਰਦ ਲੱਗਦਾ ਗਾ ਕਿ ਅੱਜ ਕਰਨਲ ਪਰਿਵਾਰ ਦਾ ਹਾਲ, ਜੇਕਰ ਉਹਦੀ ਘਰਵਾਲੀ, ਉਹਦੀ ਪਤਨੀ, ਸਾਡੀ ਭੈਣ ਆ, ਉਹਦੇ ਵਿੱਚ ਇਹ ਜਜ਼ਬਾ ਨਾ ਹੁੰਦਾ ਤਾਂ ਇਹ ਕੇਸ ਕਦੋਂ ਦਾ ਰਫੂ ਦਫੂ ਹੋਇਆ ਹੁੰਦਾ ਤੇ ਹੋ ਸਕਦਾ ਕਿ ਕਰਨਲ ਪਰਿਵਾਰ ਦੇ ਉੱਪਰ ਜਿਹੜਾ ਇਹ ਵੱਡਾ ਦੁੱਖਾਂ ਦਾ ਪਹਾੜ ਟੁੱਟ ਸਕਦਾ ਸੀ।
ਕਿਉਂਕਿ ਜਿਸ ਬੰਦੇ ਦੇ ਹੱਥ ਦੇ ਕਹਿੰਦੇ ਹੁੰਦੇ ਆ ਖੂਨ ਲੱਗਿਆ ਹੋਵੇ ਮੂੰਹ ਨੂੰ, ਉਹ ਜਦੋਂ ਪਹਿਲਾਂ ਕਹਿ ਕੇ ਆਏ ਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ, ਇਹ ਧਮਕੀਆਂ ਦੇ ਰਹੇ ਆ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ, ਅਸੀਂ ਨੌਜਵਾਨ ਮੁੰਡਾ ਮਾਰ ਕੇ ਆਏ ਆ, ਕਿ ਅਸੀਂ ਤੁਹਾਨੂੰ ਵੀ ਮਾਰ ਦੇਣਾ, ਮਾਰ ਵੀ ਦੇਣਾ ਸੀ, ਇਹਦੇ ਵਿੱਚ ਸ਼ੱਕ ਵੀ ਕੋਈ ਨਹੀਂ। ਇਹਦਾ ਪਰਮਾਤਮਾ ਦੇ ਇੱਕ ਕਰਮਾਂ ਸਹਾਰੇ ਲਾ ਲਓ, ਪਰਮਾਤਮਾ ਸਹਾਰਾ ਲਾ ਲਓ ਕਿ ਉਹ ਪਿਓ ਪੁੱਤ ਬਚ ਗਏ। ਜੇ ਉਹਨਾਂ ਕੋਲੇ ਕਾਰਡ ਨਾ ਹੁੰਦਾ ਤੇ ਪੁਲਿਸ ਨੇ ਉਹਨਾਂ ਦਾ ਮੁਕਾਬਲਾ ਬਣਾ ਦੇਣਾ ਸੀ। ਅੱਜ DGP ਗੌਰਵ ਯਾਦਵ ਕਹਿ ਰਿਹਾ ਤੇ ਇਹਨੂੰ ਪੁਲਿਸ ਦੇ ਕਹਿੰਦਾ ਫੌਜ ਦੇ ਵਿੱਚ ਵਰਸਲ ਫੌਜ ਤੇ ਪੁਲਿਸ ਦਾ ਜਿਹੜਾ ਆਪਸ ਵਿੱਚ ਰਲੇਵਾਂ ਨਾ ਕਰੋ। ਇਹ ਇੱਕ ਜਾਂ ਫਿਰ ਇਹ ਕਹਿ ਦਿਓ ਕਿ ਤੁਹਾਡੀ ਉਸ ਪਰਿਵਾਰ ਦੇ ਨਾਲ ਕੋਈ ਨਿੱਜੀ ਰੰਜਿਸ਼ ਸੀ ਪੁਲਿਸ ਦੀ, ਜਾਂ ਫਿਰ ਦੱਸ ਦਿਓ ਭਾਈ ਤੁਸੀਂ ਕਿਹੜੇ ਸਬੂਤਾਂ ਦੇ ਤਹਿਤ ਕੁੱਟਿਆ, ਕੀ ਤੁਹਾਡੇ ਉੱਤੇ ਉਹਨੇ ਪਰਿਵਾਰ ਨੇ ਹਮਲਾ ਕੀਤਾ, ਕੀ ਗੱਲ ਆ, ਕੀ ਕਾਰਨ ਕੁੱਟਿਆ, ਕਿਉਂ SSP, ਕਿਉਂ DGP, ਕਿਉਂ ਪੰਜਾਬ ਦੀ ਸਰਕਾਰ ਸਾਰੀ ਜਿਹੜੀ ਕਿ ਇੱਕ ਹਾਅ ਦਾ ਨਾਅਰਾ ਮਾਰਨ ਤੋਂ ਜਿਹੜਾ ਗੁਰੇਜ਼ ਕਿਉਂ ਕਰ ਰਹੀ ਆ? ਇਹ ਵੱਡੇ ਸਵਾਲ ਨੇ। ਦੇਖਦੇ ਹਾਂ ਕਿ ਅੱਜ ਭਗਵੰਤ ਮਾਨ ਨਾਲ ਉਹਨਾਂ ਦੀ ਪਤਨੀ ਮਿਲਦੀ ਆ। ਆਉਣ ਤੁਹਾਨੂੰ ਥੋੜ੍ਹੇ ਟਾਈਮ ਦੇ ਵਿੱਚ ਵੀਡੀਓ ਦੇ ਵਿੱਚ, ਨਵੀਂ ਵੀਡੀਓ ਦੇ ਵਿੱਚ ਖੁਲਾਸੇ ਕਰਾਂਗੇ ਕਿ ਜਿਹੜੇ ਕਿ ਪੁਲਿਸ ਮੁਲਾਜ਼ਮ ਨੇ ਆਪਸ ਦੇ ਵਿੱਚ ਭਿੜ ਚੁੱਕੇ ਨੇ। ਇਹ ਵੀ ਜਿਹੜਾ ਸੂਤਰਾਂ ਤੋਂ ਵੱਡੀ ਜਾਣਕਾਰੀ ਹੋਇਆ, ਕਿਉਂਕਿ ਹਰ ਇੱਕ ਨੂੰ ਨੌਕਰੀ ਪਿਆਰੀ ਆ। ਉਹ ਕਹਿੰਦਾ ਤੇਰੇ ਕਰਕੇ ਹੋਇਆ, ਉਹ ਕਹਿੰਦਾ ਤੇਰੇ ਕਰਕੇ ਹੋਇਆ, ਉਹ ਕਹਿੰਦਾ ਤੇਰੇ ਕਰਕੇ ਹੋਇਆ। ਹੁਣ ਆਪਸ 'ਚ ਇਹ ਗੱਲਾਂ ਕਰ ਰਹੇ ਆ। ਪਹਿਲਾਂ ਇਹ ਇਲਜ਼ਾਮ ਲਾਉਂਦੇ ਸੀ ਕਿ ਕਰਨਲ ਤੇ ਉਹਦੇ ਬੇਟੇ ਨੇ ਸ਼ਰਾਬ ਪੀਤੀ ਆ, ਉਹਦਾ ਜਿਹੜਾ ਸਾਰਾ ਕੁਝ ਜਿਹੜਾ ਟੈਸਟ ਵਗੈਰਾ ਹੋ ਚੁੱਕੇ ਨੇ ਤੇ ਉਹਦੇ ਵਿੱਚ ਕੋਈ ਅਲਕੋਹਲ ਨਹੀਂ ਆਇਆ। ਤੇ ਪੁਲਿਸ ਨੇ ਆਪਦੇ ਕਿਉਂ ਨਹੀਂ ਕਰਵਾਏ? ਜੇ ਪੁਲਿਸ ਸੱਚੀ ਹੁੰਦੀ, ਉਹ ਵੀ ਕਰਵਾਉਂਦੀ। ਅੱਜ ਸਾਰਾ ਇਹ ਪਤਾ ਹੀ ਆਪਾਂ ਨੂੰ, ਸਾਰਾ ਬਾਰ-ਬਾਰ ਦੱਸਣ ਦੀ ਜ਼ਰੂਰਤ ਆ। ਪਰ ਅੱਜ ਮੈਂ ਇੱਕ ਹੋਰ ਗੱਲ ਕਹਿਣਾ, ਇੱਥੇ ਪੰਜਾਬ ਦੇ ਵਾਸੀ ਨੇ, ਦੇਸ਼ ਦੇ ਵਾਸੀ ਨੇ ਵੱਡੀ ਗਿਣਤੀ ਦੇ ਵਿੱਚ ਅੱਜ ਉਸ ਫੌਜ ਦੇ ਪਰਿਵਾਰ ਦੇ ਨਾਲ ਖੜ੍ਹੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਗਾ। ਤੇ ਨਾਲ ਹੀ ਜਿਹੜੇ PUNJABI VIRSA TV ਨੂੰ ਵੇਖਦੇ ਆ, ਵੀਡੀਓ ਨੂੰ ਸ਼ੇਅਰ ਕਰਦੇ ਆ, ਆਪਣੇ ਬੜੇ ਕੀਮਤੀ ਵਿਚਾਰ ਲਿਖਦੇ ਆ, ਮੈਂ ਉਹਨਾਂ ਦਾ ਬਈ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ। ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੇ ਨੌਜਵਾਨ, ਸਾਡੇ ਬਜ਼ੁਰਗ, ਜਿਹੜੇ ਕਿ ਇੱਕ ਸਾਨੂੰ ਵੀ ਦਿਲਾਸਾ ਹੁੰਦਾ, ਅਸੀਂ ਵੀਡੀਓ ਬਣਾਉਂਦੇ ਆ, ਅਸੀਂ ਵੀ ਵੀਡੀਓ ਤੁਹਾਡੇ ਤੱਕ ਤੁਹਾਨੂੰ ਸੁਣਾਉਣ ਵਾਸਤੇ, ਤੁਹਾਡੇ ਤੱਕ ਪਹੁੰਚਾਉਣ ਵਾਸਤੇ ਬਣਾਉਂਦੇ ਆ ਕਿ ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚੇ, ਤੁਸੀਂ ਸਾਡੀ ਆਵਾਜ਼ ਸਰਕਾਰਾਂ ਤੱਕ ਪਹੁੰਚਾ ਸਕੋ, ਸਾਡੀ ਆਵਾਜ਼ ਜਿਹੜੀ ਆ ਕਿ ਪ੍ਰਸ਼ਾਸਨ ਤੱਕ ਪਹੁੰਚਾ ਸਕੋ, ਤਾਂ ਕਿ ਉਸ ਪਰਿਵਾਰ ਨੂੰ ਇਨਸਾਫ ਮਿਲ ਜਾਵੇ। ਉਮੀਦ ਕਰਦਾ ਗਾ ਕਿ ਬਾਕੀ ਵੀਡੀਓ ਵਾਂਗੂ ਇਸ ਵੀਡੀਓ ਨੂੰ ਵੀ ਤੁਸੀਂ ਸਰਕਾਰਾਂ ਤੱਕ, ਪ੍ਰਸ਼ਾਸਨ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਜ਼ਰੂਰ ਕਰੋਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।